Amar Singh Chamkila, ਅਸਲੀ ਨਾਮ ਧਨੀ ਰਾਮ, ਕਿੱਤੇ ਵਜੋਂ singer, song writer, musician, music composer ਤੇ ਸਟੇਜ ਪਰਫਾਰਮਰ ਰਹੇ। ਜਨਮ ਇਹਨਾਂ ਦਾ ਲੁਧਿਆਣਾ ਦੇ ਪਿੰਡ ਦੁੱਗਰੀ ਵਿਖੇ ਉੱਨੀ ਸੌ ਸੱਠ ਵਿੱਚ ਹੋਇਆ। ਅਮਰ ਸਿੰਘ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਅੱਠਵੀਂ ਕਲਾਸ ਤੱਕ ਪੜ੍ਹੇ ਸੀ। ਪਹਿਲਾ ਵਿਆਹ ਇਹਨਾਂ ਦਾ ਗੁਰਮੇਲ ਕੌਰ ਨਾਲ ਹੋਇਆ ਤੇ ਦੂਜਾ ਵਿਆਹ ਅਮਰਜੋਤ ਕੌਰ ਨਾਲ, ਜਿਹਦੇ ਨਾਲ ਦੋਗਾਣਾ ਜੋੜੀ ਵਜੋਂ ਹੁਣ ਤੱਕ ਬਹੁਤ ਫੇਮਸ ਨੇ। ਅਮਰ ਸਿੰਘ ਬਚਪਨ ਤੋਂ ਹੀ ਗਾਉਣ ਤੇ ਰਿਵਾਇਤੀ ਸਾਜ਼ ਜਿਵੇਂ ਕਿ ਢੋਲ ਤੇ ਤੂੰਬੀ ਵਜਾਉਣ 'ਚ ਬੜੀ ਦਿਲਚਸਪੀ ਰੱਖਦੇ ਸਨ। ਪਰਿਵਾਰ ਵਿੱਚ ਕਮਾਈ ਦੀ ਘਾਟ ਨੂੰ ਪੂਰਾ ਕਰਨ ਲਈ ਸਕੂਲ ਵਿੱਚੇ ਛੱਡ ਕੇ ਲੁਧਿਆਣਾ ਦੇ ਇੱਕ ਕੱਪੜੇ ਦੀ ਮਿੱਲ ਵਿੱਚ ਕੰਮ ਕਰਨ ਲੱਗੇ। ਅੱਗੇ ਜਾ ਕੇ ਬਣਨਾ ਤਾਂ ਇਲੈਕਟ੍ਰੀਸ਼ੀਅਨ ਚਾਹੁੰਦੇ ਸੀ, ਪਰ ਕਿਸਮਤ ਪੰਜਾਬੀ ਮਿਊਜ਼ਿਕ ਇੰਡਸਟਰੀ ਵੱਲ ਲੈ ਆਈ। ਇਹ ਸਭ ਤੋਂ ਪਹਿਲਾਂ ਗਾਇਕ ਸੁਰਿੰਦਰ ਸ਼ਿੰਦਾ ਦੇ ਨੋਟਿਸ ਵਿੱਚ ਆਏ, ਜਦ ਅਮਰ ਸਿੰਘ ਆਪਣੇ ਮਿੱਤਰ ਨਾਲ ਸਾਈਕਲ ਤੇ ਗਾਉਂਦੇ ਜਾ ਰਹੇ ਸੀ। ਇਸ ਤੋਂ ਬਾਅਦ ਸ਼ਿੰਦਾ ਸਾਹਿਬ ਦੀ ਟੋਲੀ ਦਾ ਖਾਸ ਹਿੱਸਾ ਬਣ ਗਏ। ਕੈਰੀਅਰ ਦੀ ਸ਼ੁਰੂਆਤ ਵਿੱਚ ਕਈ ਮਸ਼ਹੂਰ ਗਾਇਕ ਜਿਵੇਂ ਕਿ ਸ਼ਿੰਦਾ, ਜਗਮੋਹਨ ਕੌਰ ਤੇ ਕੇ ਐਸ ਕੂਨਰ ਲਈ ਗਾਣੇ ਲਿਖਦੇ ਸੀ, ਪਰ ਇੰਨੇ ਨਾਲ ਪਰਿਵਾਰ ਦੀਆਂ ਜ਼ਰੂਰਤਾਂ ਪੂਰੀਆਂ ਨਾ ਕਰ ਪਾਉਣ ਕਰਕੇ ਖੁਦ ਸਿੰਗਰ ਬਣਨ ਦਾ ਸੋਚ ਲਿਆ ਤੇ ਇਸ ਤੋਂ ਬਾਅਦ ਕਈ ਸੋਲੋ ਤੇ ਡਿਊਟ ਗਾਣੇ ਰਿਲੀਜ਼ ਕੀਤੇ, ਜੋ ਪੰਜਾਬੀ ਕਮਿਊਨਿਟੀ ਵਿੱਚ ਵਿਸ਼ਵ ਪ੍ਰਸਿੱਧ ਹੋਏ। ਜਲਦੀ ਹੀ ਅਮਰ ਸਿੰਘ ਕਈ ਮਸ਼ਹੂਰ ਗਾਇਕਾਂ ਨਾਲ ਸਟੇਜ ਸਾਂਝੀ ਕਰਨ ਲੱਗੇ। ਅਮਰਜੋਤ ਨਾਲ ਗਾਉਣਾ ਸ਼ੁਰੂ ਕੀਤਾ ਤਾਂ ਇਹਨਾਂ ਦੀ ਡਿਮਾਂਡ ਪੰਜਾਬ ਵਿੱਚ ਹੀ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਵੱਧ ਗਈ ਤੇ ਕੈਨੇਡਾ, ਯੂ ਐਸ, ਦੁਬਈ ਵਰਗੇ ਦੇਸ਼ਾਂ ਵਿੱਚ ਲਾਈਵ ਪਰਫਾਰਮੈਂਸ ਤੇ ਅਖਾੜੇ ਲਾਉਣ ਲੱਗੇ। ਇੱਕ ਸਮੇਂ ਇਹਨਾਂ ਦੀ ਪ੍ਰਸਿੱਧੀ ਇੰਨੀ ਵੱਧ ਗਈ ਸੀ ਕਿ ਉਦੋਂ ਦੇ ਚੜ੍ਹਦੇ ਤੋਂ ਚੜ੍ਹਦੇ ਕਲਾਕਾਰਾਂ ਜਿਵੇਂ ਕਿ ਕੁਲਦੀਪ ਮਾਣਕ ਤੇ ਗੁਰਦਾਸ ਮਾਨ ਨਾਲੋਂ ਵੱਧ ਮੰਗ ਵਿੱਚ ਆ ਗਏ ਸੀ। ਚੜ੍ਹਾਈ ਦਾ ਅੰਦਾਜ਼ਾ ਇੱਥੋਂ ਵੀ ਲਾਇਆ ਜਾ ਸਕਦਾ ਕਿ ਇੱਕ ਸਾਲ ਦੇ ਤਿੰਨ ਸੌ ਪੈਂਹਠ ਦਿਨਾਂ ਵਿੱਚ ਉਹਨਾਂ ਤਿੰਨ ਸੌ ਛਿਆਹਠ ਸ਼ੋਅ ਵੀ ਲਾਏ ਹੋਏ ਨੇ। ਜਾਣਕਾਰੀ ਅਨੁਸਾਰ ਉਸ ਸਮੇਂ ਇਹ ਇੱਕ ਪਰਫਾਰਮੈਂਸ ਦਾ ਚਾਰ ਹਜ਼ਾਰ ਤੋਂ ਵੱਧ ਚਾਰਜ ਕਰਦੇ ਸਨ। ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਦੁਪਹਿਰ ਸਮੇਂ ਜਲੰਧਰ ਦੇ ਮੈਸਮਪੁਰ ਪਿੰਡ ਵਿੱਚ ਪਰਫਾਰਮ ਕਰਨ ਤੋਂ ਪਹਿਲਾਂ ਹੀ chamkila ਤੇ ਪ੍ਰੈਗਨੈਂਟ ਵਾਈਫ ਅਮਰਜੋਤ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਤੇ ਇਸ ਹਮਲੇ ਵਿੱਚ ਇਹਨਾਂ ਦੇ ਚਾਰ ਸਾਥੀ ਸਾਜੀ ਵੀ ਸ਼ਿਕਾਰ ਹੋਏ ਤੇ ਮੌਕੇ ਤੇ ਹੀ ਦਮ ਤੋੜ ਗਏ। ਅਕਾਲ ਚਲਾਣੇ ਮੌਕੇ ਇਹਨਾਂ ਦੇ ਦੋ ਸੌ ਤੋਂ ਵੱਧ ਗਾਣੇ ਸੀ ਜੋ ਅਜੇ ਰਿਲੀਜ਼ ਨਹੀਂ ਸੀ ਕੀਤੇ ਗਏ। ਤੇ ਕਹਿੰਦੇ ਨੇ ਮੌਤ ਤੋਂ ਬਾਅਦ ਸਾਹਮਣੇ ਆਇਆ ਕਿ ਉਸ ਸਮੇਂ ਚਮਕੀਲੇ ਦੇ ਬੈਂਕ ਖਾਤੇ ਵਿੱਚ ਪੈਂਹਠ ਲੱਖ ਰੁਪਏ ਸੀ।